ਆਪਾਂ ਬਾਬਿਆਂ ਵਾਸਤੇ ਸਲਾਦ ਵਗੈਰਾ ਤੇ ਫਲ ਫਰੂਟ ਕੱਟ ਕੇ ਰੱਖ ਤੇ ਅਰਦਾਸ ਹੋ ਰਹੀ ਹੈ ਇਸ ਟਾਈਮ।
ਆ ਗਿਆ ਬਾਬੇ।
ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰਿਆਂ ਨੇ ਠੀਕ ਹੋਵੋਗੇ, ਘੈਂਟ ਹੋਵੋਗੇ। ਤੇ ਇੱਕ ਵਾਰ ਫੇਰ ਸਵਾਗਤ ਹੈ ਤੇ ਹਾਂਜੀ ਹਾਂਜੀ
ਤੁਹਾਡਾ ਆਪਣੇ YouTube channel Sunny Harika Vlogs ਤੇ। ਹਾਂ, ਘੈਂਟ ਹੀ ਹੋਣਾ ਸਾਰੇ, ਬਸ ਘੈਂਟ ਹੀ ਚਾਹੀਦੇ ਹੋਣਾ।
ਘੈਂਟ ਹੋ। ਤੇ ਮਿੱਤਰੋ, ਅੱਜ ਆਪਣੇ ਅਹ, ਬਾਬਿਆਂ ਦੇ ਦੀਵਾਨਾਂ ਦਾ, ਆਪਣੇ ਆਪਣੇ ਪਿੰਡ ਦੀਵਾਨ ਲੱਗਦੇ ਨੇ ਜਿਹੜੇ ਥ- ਆਪਣੇ ਬੀੜੇ ਵਾਲੀ ਥਾਈ ਦੇ ਵਿੱਚ, ਤੇ ਉਹਨਾਂ ਦਾ ਅੱਜ ਲਾਸਟ ਦਿਨ ਹੈ ਤੇ ਮਤਲਬ ਕਿ ਲਾਸਟ ਡੇ ਆ।
ਹੂੰ ਹੂੰ ਥਰਡ ਡੇ ਅੱਜ ਹਨਾ, ਕੱਲ੍ਹ ਨੂੰ ਭੋਗ ਪੈਣੇ।
ਹਾਂ, ਕੱਲ੍ਹ ਨੂੰ ਭੋਗ ਪੈ ਜਾਣਗੇ।
ਹਾਂ,
ਤੇ ਅੱਜ ਆਪਾਂ ਚੱਲਦੇ ਹਾਂ, ਤੁਹਾਨੂੰ ਵੀ ਦਿਖਾਉਣੇ ਅੱਜ ਦੀਵਾਨ। ਜੁੜੇ ਰਹੋ ਸਾਰੇ ਬਲੌਗ ਦੇ ਨਾਲ।
ਹੂੰ ਅੱਜ ਆਪਾਂ ਲਾਈਵ ਲਾਵਾਂਗੇ ਨਾ ਦੀਵਾਨਾ ਦੇਖੋ ਆਪਣੇ ਦੂਜੇ ਦੇਸੀ ਬਰੂ ਸ਼ੂਟ ਚੈਨਲ ਤੇ, ਉਹਦੇ ਲਾਈਵ ਸਾਰੇ ਪਿੰਡ ਨੂੰ।
ਹਾਂ ਹਾਂ, ਉਹਦੇ ਉਹਦੇ ਤੇ ਲਾਈਵ ਚੱਲੂ।
ਹੂੰ ਹੂੰ ਚੱਕ ਲਏ ਹਥਿਆਰ ਆਪਣੇ।
ਕੱਲ੍ਹ ਵੀ ਲਾਇਆ ਹੋਇਆ ਸੀਗਾ। ਆਪਾਂ ਚੱਕ ਲਏ ਸਮਾਨ। ਹਾਂ
ਬਾਕੀ ਹੁਣ ਦਿਖਾਉਣਾ ਇਹ ਤੋਂ ਲਾਈਵ ਲਾ ਕੇ ਦਿਖਾਉਣਾ ਉਹਨੂੰ। ਸਾਰਿਆਂ ਨੇ ਲਾਈਵ ਦੇਖਿਆ ਕਰੋ ਜਰੂਰ ਹਨਾ।
ਹਾਂ ਹਾਂ
ਘਰੇ ਬਹਿ ਕੇ ਵੀ ਹਰੇਕ ਦੇਖ ਸਕਦਾ, ਜਾਂ ਪਿੰਡੋਂ ਕੋਈ ਆ ਨਹੀਂ ਸਕਦਾ ਨਾ, ਬਜ਼ੁਰਗ ਜਿਵੇਂ ਹਨਾ, ਨਹੀਂ ਤੁਰਿਆ ਜਾਂਦਾ, ਉਹ ਘਰੇ ਬਹਿ ਕੇ ਦੇਖ ਸਕਦੇ ਨੇ ਲਾਈਵ।
ਹੂੰ ਹੂੰ
ਤਾਂ ਕਰਕੇ ਅਸੀਂ ਇਹ ਲਾਈਵ ਵਾਲਾ ਉਹ ਕੀਤਾ ਗਾ ਦੂਜੇ ਚੈਨਲ ਤੇ।
ਹਾਂ ਹਾਂ ਮਿੱਤਰੋ, ਤੁਸੀਂ ਆਪਦੇ ਕੋਲ ਸਪੋਰਟ ਰੱਖੋ ਪੂਰੀ ਫੁੱਲ, ਤੇ ਲਾਈਕ ਕਮੈਂਟ ਕਰਦੇ ਕਰੋ, ਸ਼ੇਅਰ ਸ਼ੂਰ ਕਰਦੇ ਕਰੋ ਤੇ ਸਬਸਕ੍ਰਾਈਬ ਵੀ ਕਰ ਲਿਆ ਕਰੋ ਚੈਨਲ ਨੂੰ। ਤੇ ਆਪਾਂ ਨੀ ਇੱਧਰੋਂ ਦੱਬਦੇ, ਹੁਣ ਬਲੌਗ ਸਿੱਟੀ ਰੱਖਣੇ ਨੇ ਪੂਰੇ ਫੁੱਲ।
ਹੂੰ
ਆਜੋ ਫਿਰ ਚੱਲਦੇ ਆ।
ਆ ਦਬਣ ਵਾਲਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਹਾਂ, ਚੱਲਦੇ ਆ, ਇਸ ਨੂੰ ਦਿਖਾਉਣੇ ਆਪਾਂ ਨਾਲੇ ਸੇਵਾਦਾਰ ਉੱਥੇ। ਹੁਣ ਇਸ ਟਾਈਮ ਜੀ ਜਾਪ ਕਰ ਰਹੇ ਨੇ ਜੀ, ਬੱਚੇ ਨੇ ਹਨਾ, ਬੱਚੇ ਜਾਪ ਕਰ ਰਹੇ ਨੇ। ਤੇ ਇਸ ਤੋਂ ਬਾਅਦ ਬਾਬਾ ਜੀ ਆਪ ਆਉਣਗੇ, ਸੇਖੇ ਵਾਲੇ ਬਾਬਾ ਜੀ, ਬਾਬਾ ਭਰਪੂਰ ਸਿੰਘ ਜੀ। ਫਿਰ ਆਪਾਂ ਤੁਹਾਨੂੰ ਉਹਨਾਂ ਦੇ ਸੁਣਾਉਣੇ ਆ ਦੀਵਾਨ। ਪਰਵਿੰਦਰ ਸਾਹਮਣੇ ਲਾਈਵ ਚਲਾਉਣ ਗਿਆ ਸਾਹਮਣੇ। ਅੰਦਰ ਲੰਗਰ ਵਰਤ ਰਿਹਾ ਜੀ। ਸਾਹਮਣੇ ਮਹਾਰਾਜ ਪ੍ਰਕਾਸ਼ ਹੋਏ ਹੋਏ ਨੇ ਜੀ ਸਾਹਮਣੇ। ਇੱਧਰ ਟੈਂਟ ਲੱਗਿਆ ਹੋਇਆ, ਅੰਦਰ ਇੱਧਰ ਦਾਲ ਸਬਜ਼ੀ ਬਣਦਾ ਜੀ। ਸਾਹਮਣੇ ਬੁੜੀਆਂ ਰੋਟੀਆਂ ਲਾ ਰਹੀਆਂ ਨੇ। ਇੱਧਰ ਭਾਂਡੇ ਮਾਂਜ ਰਹੇ ਨੇ ਜੀ ਸੇਵਾਦਾਰ।
ਦੀ ਪੂਜਾ ਹੀ ਸ਼ੁਰੂ ਕਰ ਦਿੱਤੀ।
ਲਓ ਵੀ ਪ੍ਰਸਾਦ ਆਪਾਂ ਵੀ ਛਕ ਲਿਆ ਆ ਕੇ ਬਾਹਰੇ।
ਔਰ ਆਪ ਹੀ ਕਹਿ ਰਹੇ ਨੇ ਨਾਮ ਦੇ
ਇੱਧਰ ਸਾਡਾ ਵੀਰ ਸਾਨੂੰ ਮਿਲਿਆ ਸੈਕਟਰੀ ਕਾਤਲ ਲਖਾਰੀ।
ਕਾਤਲ ਲਿਖਾਰੀ।
ਉਹ ਸੈਕਟਰੀ ਕਿਵੇਂ ਆ?
ਵਧੀਆ ਜੀ ਵਧੀਆ, ਹਾਂਜੀ।
ਠੀਕ ਹੈ, ਚੱਲ ਵਧੀਆ ਭਾਈ,
ਹੋਰ ਤੁਸੀਂ ਦੱਸੋ, ਠੀਕ ਹੋ?
ਸ਼ਾਇਰੀ ਸ਼ੂਰੀ ਸੁਣਾਏਗਾ ਕਿ ਨਹੀਂ?
ਵਧੀਆ ਠੀਕ ਹੈ।
ਭਾਈ ਨਾਮ ਦੇ ਬਿਨਾਂ ਪੂਜਾ ਨਹੀਂ ਹੋ ਸਕਦੀ।
ਅੱਜ ਜੀ ਸੀ ਵਰਗੇ ਮੁੰਡੇ
ਸਾਧ ਸੰਗਤ, ਵੱਡੇ ਢੇਰ ਵਾਸਤੇ ਸਾਨੂੰ ਨਾ ਤਸਵੀਰਾਂ ਲਿਆ ਕੇ ਪੇਸ਼ ਕਰਨ
ਇਧਰ, ਮੁੰਡੇ ਇੱਧਰ ਖੜੇ ਨੇ ਜੀ। ਹਲੇ ਸੰਗਤ ਆ ਰਹੀ ਆ, ਬਾਬਾ ਜੀ ਆ ਕੇ ਬੈਠ ਗਏ।
ਰੱਖ ਦਿੱਤੀਆਂ ਕਿ ਇਹਨਾਂ ਦੀ ਪੂਜਾ ਕਰੋ,
ਮੁੱਦਾ ਚੱਕੇਗਾ ਨਹੀਂ ਮੁੱਦਾ?
ਤੁਸੀਂ ਇਹਨਾਂ ਦੀ ਪੂਜਾ ਕਰੋ। ਤੇ ਮੈਂ ਆਉਂਦਿਆਂ ਸਵਾਲ ਕੀਤਾ ਸੀ ਭਗਤ ਰਵਿਦਾਸ ਸਾਹਿਬ ਜੀ ਦੀ।
ਆਪਾਂ ਤੁਹਾਨੂੰ ਲਵੇ ਜਾ ਕੇ ਵੀ ਦਿਖਾਉਣੇ ਆ।
ਸਾਧ ਸੰਗਤ, ਅਸੀਂ ਗੁਰੂ ਦੇ ਕੋਲੋਂ ਆ ਕੇ, ਭਗਤ ਸਾਹਿਬਾਨਾਂ ਦੇ ਕੋਲੋਂ ਆ ਕੇ ਅਸੀਂ ਦੁੱਧ ਵੀ ਮੰਗ ਲੈਂਦੇ, ਪੁੱਤ ਵੀ ਮੰਗ ਲੈਂਦੇ।
ਲਓ ਜੀ, ਕਰੋ ਦਰਸ਼ਨ। ਲਾਈਵ ਖੜ ਗਿਆ ਸੀ ਆਪਣਾ।
ਮੈਂ ਤਾਂ ਇੱਕੋ ਬੇਨਤੀ ਕਰਦਾ, ਆ ਕੇ ਨਾ ਦੁੱਧ ਮੰਗੀਏ ਨਾ ਪੁੱਤ ਮੰਗੀਏ, ਅਸੀਂ ਗੁਰੂ ਮੰਗ ਲਈਏ, ਅਸੀਂ ਭਗਤ ਹੀ ਮੰਗ ਲਈਏ। ਭਗਤ ਰਵਿਦਾਸ ਸਾਹਿਬ ਜੀ, ਸਾਨੂੰ ਤੁਹਾਡੇ ਕੋਲੋਂ ਕੁਝ ਨਹੀਂ ਚਾਹੀਦਾ, ਸਾਨੂੰ ਤੁਸੀਂ ਚਾਹੀਦੇ ਜੀ, ਤੁਹਾਡੀ ਵਿਚਾਰਧਾਰਾ ਸਾਨੂੰ ਚਾਹੀਦੀ ਹੈ।
ਲਓ ਜੀ ਮਿੱਤਰੋ,
ਤੇ ਮੈਂ ਨਿਸ਼ਚੇ ਨਾਲ ਕਹਿਣਾ, ਜਿਸ ਬੰਦੇ ਨੇ ਇਹ ਭਗਤ।
ਤੈਨੂੰ ਭੇਜਾਂ ਓਏ।
ਹਰ ਜੀ ਅਵਤਾਰ ਧਾਰ ਦੇ, ਹਰ ਜੀ ਅਵਤਾਰ, ਵਾਹਿਗੁਰੂ, ਹਰ ਜੀ ਅਵਤਾਰ ਧਾਰ ਦੇ, ਹਰ ਜੀ ਅਵਤਾਰ। ਲਓ ਜੀ, ਇੱਧਰ ਕੜਾਹ ਪ੍ਰਸਾਦ ਦੀ ਦੇਗ ਤਿਆਰ ਹੋ ਰਹੀ ਹੈ।
ਬੈਟਰੀ ਬੈਟਰੀ ਲੋ ਹੋ ਗਈ ਸਾਹਮਣੇ, ਉਹ ਹੁਣ ਬੈਟਰੀ ਤੋਂ ਚਾਰਜ ਲਾਉਣ ਜਾ ਰਿਹਾ ਉਹਨੂੰ।
ਪਹਿਲਾਂ ਨਹੀਂ ਚੱਲਦਾ ਤਾਂ ਚੱਲਦਾ ਸੀ ਪਹਿਲਾਂ। ਮੈਂ ਮੈਂ ਇੱਧਰ ਇੱਧਰ ਬ੍ਰੈਡ ਤਿਆਰ ਹੋ ਰਹੇ ਨੇ। ਇਹ ਰਾਤ ਨੂੰ ਚਾਹ ਦੇ ਨਾਲ ਵਰਤਾਏ ਜਾਣਗੇ ਜੀ। ਲੈ ਮਿੱਤਰੋ, ਹੁਣ ਆਪਾਂ ਆ ਗਏ ਇੱਧਰ ਅੰਦਰ ਤੇ ਬਾਬਾ ਜੀ ਵਾਸਤੇ ਉਹ ਲ- ਫਿਰ ਥੋੜੇ ਟਾਈਮ ਨੂੰ ਨਾ ਆਉਣਗੇ ਬਾਬਾ ਜੀ ਇੱਧਰ ਆਪਣਾ ਪ੍ਰਸਾਦੇ ਛਕਣ ਵਾਸਤੇ। ਉਹਦੇ ਵਾਸਤੇ ਆਪਾਂ ਹੁਣ ਕੱਟ ਰਹੇ ਹਾਂ ਮੂਲੀਆਂ ਵਗੈਰਾ ਤੇ ਸਲਾਦ ਵਗੈਰਾ ਨਾਲ। ਯਾਰ ਜੀ ਸੀ ਜੀ ਸੀ ਡਾਊਨ। ਆਪਾਂ ਬਾਬਿਆਂ ਵਾਸਤੇ ਸਲਾਦ ਵਗੈਰਾ ਤੇ ਫਲ ਫਰੂਟ ਕੱਟ ਕੇ ਰੱਖ ਤੇ ਅਰਦਾਸ ਹੋ ਰਹੀ ਹੈ ਇਸ ਟਾਈਮ। ਕੁਛ ਟਾਈਮ ਤੱਕ ਬਾਬਿਆਂ ਨੂੰ ਪ੍ਰਸਾਦੇ ਛਕਾਵਾਂਗੇ। ਲੱਗਾ ਧਾਲੀਵਾਲ ਹੋਰੇ ਜੂਸ ਸ਼ਾਰਟਸ ਚਲਾਏ ਜਾ ਰਹੇ ਨੇ ਮਿੱਤਰੋ।
ਕੀ ਹੋਇਆ?
ਟੇਢਾ ਹੋ ਗਿਆ ਸੀ।
ਹੈ ਕਿ ਭਾਈ ਪਟਾਕੇ ਨਾ ਚਲਾਏ ਜਾਣ, ਕਮੇਟੀ ਵੱਲੋਂ ਬੇਨਤੀ ਹੈ ਜੀ।
ਟੇਢਾ ਹੋ ਗਿਆ ਸੀਗਾ, ਹਾਂ ਹਾਂ, ਡੱਬਾ ਟੇਢਾ ਹੋ ਗਿਆ ਸੀਗਾ।
ਉਹ ਬਾਬੇ ਹੋ ਗਿਆ ਨਾ।
ਲਓ ਜੀ, ਛਕੋ ਬ੍ਰੈਡ, ਆਲੂ ਵਾਲੇ ਬ੍ਰੈਡ। ਯੇ ਬੇਬੀ। ਆਪਾਂ ਚੱਲਦੇ ਆ ਮਿੱਤਰ ਹੁਣ ਘਰ ਨੂੰ ਫਿਰ, ਟਾਈਮ ਹੀ ਹੋ ਗਿਆ ਕਾਫੀ, ਗਿਆਰਾਂ ਵੱਜ ਗਏ। ਚੱਲਦੇ ਹਾਂ ਆਪਾਂ ਹੁਣ। ਹੁਣ ਸੰਗਤ ਸਾਰੀ ਚਾਹ ਪਾਣੀ ਛਕ ਕੇ, ਬ੍ਰੈਡ ਵਗੈਰਾ ਛਕ ਕੇ ਜਾ ਰਹੀ ਹੈ ਵਾਪਸ, ਤੇ ਆ ਜਾਓ ਫਿਰ। ਲੈ ਮਿੱਤਰੋ, ਆਪਾਂ ਆ ਗਏ ਹੁਣ ਘਰੇ, ਤੇ ਜਿਹਨੂੰ ਜਿਹਨੂੰ ਆਪਣਾ ਬਲੌਗ ਵਧੀਆ ਲੱਗਿਆ ਉਹ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਨਾਲ, ਹੁਣ ਤੱਕ ਲਈ ਬਾਏ।